ਲਓ ਜੀ, ground ਤਿਆਰ ਹੋ ਰਿਹਾ। ਇੱਧਰ ਪ੍ਰੀਤ ਕਣਕ ਵਾਲੀ ਆ, ਨਾਲ ਸ਼ੇਰੂ ground ਤਿਆਰ ਕਰ ਰਹੇ ਨੇ ਬਈ ਖੇਡਣ ਵਾਸਤੇ। ਤੇ ਇੱਧਰੋਂ ਹੋ ਗਿਆ। ਤੇ ਬਾਈ ਕੈਂਪ ਵੀ ਲੱਗ ਰਿਹਾ ਪਿੰਡ, ਜੇ ਕਿਸੇ ਨੇ ਆਉਣਾ ਤਾਂ ਪਿੰਡ ਭਾਦੜਾ ਗਰਾਂਊਂਡ ਦੇ ਵਿੱਚ ਸ਼ਾਮ ਨੂੰ ਚਾਰ ਵਜੇ ਆ ਕੇ ਇੱਥੇ ਕੋਚ ਨਾਲ ਬਈ ਗੱਲਬਾਤ ਕਰ ਸਕਦਾ ਵੀ ਕਿੰਨੀ ਫੀਸ ਲੈਂਦੇ ਆ ਉਹ। ਇੱਧਰਲੇ ਪਾਸੇ ਵਾਲੀਬਾਲ ਨੈੱਟ। ਲਓ ਜੀ, ground ਦੀਆਂ ਤਿਆਰੀਆਂ ਚੱਲ ਰਹੀਆਂ ਨੇ ਇੱਧਰੋਂ। ਅੱਜ ਇੰਨਾ ਗੁੱਡ ਤਾਂ ਬਈ ਜਮਾਂ ਤਿਆਰ ਕਰਨਾ ground ਕਹਿੰਦੇ ਸਾਰਾ ਖੇਡਣ ਵਾਸਤੇ। ਓਕੇ ਓਕੇ, ਕੈਂਪ ਲੱਗ ਰਿਹਾ ਤੇ ਕੈਂਪ ਵਾਲੇ ਆ ਸਾਰੇ ਨਾਲ ਡੋਗਰਾ ਰਾਜਲੀ ਵਾਲਾ ਸਾਡਾ ਭਰਾ। ਇੱਧਰ ਮੁੰਡੇ ਜ਼ੋਰ ਕਰ ਰਹੇ ਨੇ, ਪ੍ਰੀਤ ਕਣਕ ਵਾਲੀ ਵਾਲੇ, ਕਣਕ ਵਾਲਾ ਵਾਲਾ। ਲਓ ਜੀ, ਲਓ ਵੀ ਨੇੜੇ ਦੇ ਪਿੰਡਾਂ ਨੂੰ ਸਾਰ ਪਿੰਡਾਂ ਵਾਲੇ ਮੁੰਡਿਆਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਬਾਈ ਭਾਦੜਾ ਗਰਾਂਊਂਡ ਦੇ ਵਿੱਚ ਆਓ ਹੈ ਨਾ ਵੱਧ ਤੋਂ ਵੱਧ। ਚਲੋ ਜਿੰਨੇ ਮੁੰਡੇ ਕੁੜੀਆਂ ਜਿਹੜੇ ਮਿਹਨਤ ਲਾਉਂਦੇ ਆ, ਜਿਨ੍ਹਾਂ ਨੇ ਪੁਲਿਸ ਦੀ ਭਰਤੀ ਦੇਖਣੀ ਆ, ਉਹ ਆਓ, ਉਹ ਕੈਂਪ ਦੇ ਵਿੱਚ ਹਿੱਸਾ ਲਓ ਬਾਈ। ਸ਼ਾਮ ਨੂੰ ਚਾਰ ਵਜੇ ਆ ਕੇ ground ਦੇ ਵਿੱਚ ਗੱਲਬਾਤ ਕਰ ਸਕਦੇ ਨੇ ਕੋਚ ਸਾਹਿਬਾਨ ਨਾਲ। ਲਓ ਜੀ, ਭਾਦੜਾ ਗਰਾਂਊਂਡ ਦੇ ਵਿੱਚ ਜਿੰਮ ਦੀ ਸੁਵਿਧਾ ਵੀ ਹੈਗੀ ਆ ਬਾਈ, ਜਿਹੜਾ ਕੋਈ ਜਿੰਮ ਦਾ ਸ਼ੌਕੀਨ ਆ ਜਿੰਮ ਵੀ ਲਾ ਸਕਦਾ। ਤੇ ਇੱਧਰ ਮੁੰਡੇ ਮਿਹਨਤ ਕਰ ਰਹੇ ਨੇ। ਲਓ ਜੀ, ਲਓ ਬਈ ਤੂਫਾਨ ਇੱਧਰ ਉੱਧਰ ਮੁੰਡੇ ਲੱਗ ਗਏ game ਕਰਨ, ground ਤਿਆਰ ਕਰਕੇ ਪ੍ਰੈਕਟਿਸ ਚੱਲ ਰਹੀ ਹੈ ਬਾਈ। ਤੇ ਇੱਧਰ ਤੂਫਾਨ ਸੁਹਾਗੀ ਖਿੱਚ ਰਿਹਾ। ਚੱਲ ਵੀ ਤੂਫਾਨ, ਖਿੱਚ ਦੇ ਖਿੱਚ ਦੇ। ਡੰਡ ਲਾ ਰਿਹਾ ਇੱਧਰ ਇਹ ਸਾਈਡ। ਇੱਧਰ ਸ਼ੇਰੂ ਫਿਰ ਰਿਹਾ ਹੈ। ਲਓ ਵੀ, ਚੱਲ ਵੀ ਸ਼ੇਰੂ, ਤੂੰ ਵੀ ਲਾ ਦੇ ਡੰਡ ਚ। ਲਓ ਬਈ, ਸ਼ੇਰੂ ਇੱਧਰ ਮਿਹਨਤ ਕਰ ਰਿਹਾ ਤੇ ਇੱਧਰੋਂ ਲੱਗ ਰਿਹਾ ਮੁੰਡਾ ਪ੍ਰੀਤ ਆਪਣਾ ਕਣਕ ਵਾਲਾ ਵਾਲਾ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰੋ।